ਇੰਪੋਰਟੈਂਟ ਡੇ ਸੀ।
ਸਿਕਿਉਰਿਟੀ ਅਰੇਂਜਮੈਂਟਸ ਤੁਸੀਂ ਦੇਖ ਸਕਦੇ ਹੋ, ਪ੍ਰੋਪਰ ਕੀਤੇ ਗਏ ਹਨ। ਜੋ ਵੀ ਨੋਰਮਸ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ, ਉਹਦੇ ਮੁਤਾਬਿਕ ਹੀ ਕੀਤਾ ਗਿਆ ਹੈ। ਅਸੀਂ ਬਾਹਰ 200 ਮੀਟਰ ਦੂਰ ਤੋਂ ਹੀ ਨਾਕੇਬੰਦੀ ਸ਼ੁਰੂ ਕਰਤੀ ਹੈ। ਜਿਹੜੇ ਵੀ ਵਹੀਕਲਸ ਆ ਰਹੇ ਹਨ, ਉਹਨਾਂ ਨੂੰ ਰਿਕੁਐਸਟ ਕਰਕੇ ਪਾਰਕਿੰਗ ਦੇ ਵੱਲ ਭੇਜਿਆ ਜਾ ਰਿਹਾ ਹੈ। ਜੋ ਅਫੀਸ਼ੀਅਲ ਵਹੀਕਲਸ ਹੈ, ਉਹਦੀ ਵੱਖਰੀ ਪਾਰਕਿੰਗ ਹੈ। ਜਿਹੜੇ ਕਾਊਂਟਿੰਗ ਏਜੰਟਸ ਹੈ ਜਾਂ ਪਾਰਟੀਜ਼ ਦੇ ਨੋਮੀਨੇਟਡ ਪਰਸਨਸ ਹੈ, ਉਹਨਾਂ ਦੀ ਵੱਖਰੀ ਪਾਰਕਿੰਗ ਕੀਤੀ ਗਈ ਹੈ। ਜਿਹੜਾ ਮੇਨ ਗੇਟ ਹੈ, ਇੱਥੇ ਐਸਪੀ ਮੈਡਮ ਆਪ ਪ੍ਰੈਜ਼ੈਂਟ ਹੈਗੇ, ਉਹ ਵੀ ਚੈਕਿੰਗ ਕਰ ਰਹੇ ਹਨ ਤੇ ਉੱਥੋਂ ਫਰਿਸਕਿੰਗ ਹੋ ਕੇ ਹੀ ਬੰਦੇ ਅੰਦਰ ਆ ਰਹੇ ਹਨ। ਇਸੇ ਤਰ੍ਹਾਂ ਮੀਡੀਆ ਦਾ ਸੈਂਟਰ ਜਿਹੜਾ, ਉੱਥੇ ਵੀ ਅਸੀਂ ਡਿਊਟੀ ਆਫ ਫੋਰਸ ਲਾਈ ਹੋਈ ਹੈ। ਮੋਬਾਈਲ ਫੋਨਸ ਅੰਦਰ ਨਹੀਂ ਲੈ ਜਾਣਾ ਅਲਾਊਡ ਹੈ, ਤੋ ਸਾਡੀ ਰਿਕੁਐਸਟ ਇਹੀ ਹੋਊਗੀ ਕਿ ਜਿਹੜੇ ਵੀ ਆ ਰਹੇ ਹੈ, ਉਹ ਆਪਣੀ ਗੱਡੀਆਂ ਦੇ ਵਿੱਚ ਹੀ ਰੱਖਣ, ਅਦਰਵਾਈਜ਼ ਫਿਰ ਇੱਥੇ ਜਿਹੜੇ ਫਾਈਨਲ ਪੁਆਇੰਟ ਹੈ ਫਰਿਸਕਿੰਗ ਦਾ, ਉੱਥੇ ਫਿਰ ਉਹਨਾਂ ਨੂੰ ਡਿਪੋਜ਼ਿਟ ਕਰਨਾ ਪਏਗਾ।
ਸਰ, ਜਦੋਂ ਕਾਊਂਟਿੰਗ ਕੰਪਲੀਟ ਹੁੰਦੀ ਹੈ, ਉਸ ਤੋਂ ਬਾਅਦ ਵੀ ਕੁਝ ਖਾਸ ਅਰੇਂਜਮੈਂਟਸ ਕੀਤੇ ਗਏ ਕਿਉਂਕਿ
ਹਾਂਜੀ, ਕਾਊਂਟਿੰਗ ਦਾ ਬੇਸਿਕਲੀ ਜਿਹੜੇ ਕਾਊਂਟਿੰਗ ਪ੍ਰੋਸੈਸ ਜਦੋਂ ਕੰਪਲੀਟ ਹੋਊਗਾ, ਰਿਜ਼ਲਟ ਡਿਕਲੇਅਰ ਹੋਊਗਾ, ਤਾਂ ਜਿਹੜੇ ਵੀ ਕੈਂਡੀਡੇਟਸ ਹੈ, ਉਹਨਾਂ ਦੇ ਨਾਲ ਅਸੀਂ ਵਿਕਟਰੀ ਪ੍ਰੋਸੈਸ਼ਨ ਜੇਕਰ ਉਹ ਕੱਢਣਾ ਚਾਹੁੰਦੇ।